ਉਹ ਗੁਰਦੁਆਰਾ ਸਾਹਿਬ ਜਿੱਥੇ ਦਰਸ਼ਨ ਇਸ਼ਨਾਨ ਕਰਨ ਦੇ ਨਾਲ ਗੂੰਗੇ ਬੱਚੇ ਵੀ ਬੋਲਣ ਲੱਗ ਜਾਂਦੇ ਨੇ। ਜੋੜਾਂ ਦਾ ਦਰਦ ਜਾਂ ਸਰੀਰ ਦੇ ਕਿਸੇ ਵੀ ਤਰ੍ਹਾਂ ਦੇ ਦਰਦ ਤੋਂ ਛੁਟਕਾਰਾ ਪਾਉਣ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸ ਜਗ੍ਹਾ ਤੇ ਬਖਸ਼ਿਸ਼ ਕੀਤੀ ਸੀ ਜਿਹਦਾ ਸੰਗਤਾਂ ਅੱਜ ਵੀ ਲਾਭ ਲੈ ਰਹੀਆਂ ਨੇ? ਕਿੱਥੇ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਹੋਇਆ ਕਰਾਮਾਤੀ ਸ਼ੀਸ਼ਾ ਜਿਹਦੇ 'ਚ ਮੂੰਹ ਵੇਖਣ ਦੇ ਨਾਲ ਵਿੰਗੇ ਟੇਢੇ ਮੂੰਹ ਸਿੱਧੇ ਹੋ ਜਾਂਦੇ ਨੇ? ਗਿੱਲੜ ਦੇ ਰੋਗ ਤੋਂ ਛੁਟਕਾਰਾ ਪਾਉਣ ਵਾਸਤੇ ਗੁਰੂ ਸਾਹਿਬ ਨੇ ਕਿਸ ਗੁਰਦੁਆਰਾ ਸਾਹਿਬ ਵਿਖੇ ਬਖਸ਼ਿਸ਼ ਕੀਤੀ? ਉਹ ਕਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਸੁੱਕੇ ਬੱਚੇ ਹਰੇ ਹੋ ਜਾਂਦੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰੂ ਸਾਹਿਬਾਨ ਬਹੁਤ ਹੀ ਦੂਰਅੰਦੇਸ਼ੀ ਦੇ ਮਾਲਕ ਸਨ। ਉਹ ਭਲੀ ਭਾਂਤ ਜਾਣਦੇ ਸਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਅਜਿਹੀਆਂ ਲਾਇਲਾਜ ਬਿਮਾਰੀਆਂ ਹੋਣਗੀਆਂ ਜਿਨ੍ਹਾਂ ਦਾ ਇਲਾਜ ਨਹੀਂ ਹੋਊਗਾ, ਜਾਂ ਫਿਰ ਇਲਾਜ ਇੰਨਾ ਮਹਿੰਗਾ ਹੋਊਗਾ ਕਿ ਆਮ ਬੰਦਾ ਜਾਂ ਗਰੀਬ ਬੰਦਾ ਇਲਾਜ ਕਰਵਾ ਹੀ ਨਹੀਂ ਸਕਦਾ। ਇਸ ਲਈ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਕਲਯੁਗੀ ਜੀਵਾਂ ਦੇ ਉੱਪਰ ਤਰਸ ਕਰਦਿਆਂ ਹੋਇਆਂ ਸਾਨੂੰ ਕੁਝ ਅਜਿਹੇ ਸਥਾਨ ਬਖਸ਼ਿਸ਼ ਕੀਤੇ ਨੇ ਜਿਨ੍ਹਾਂ ਦੇ ਉੱਪਰ ਗੁਰੂ ਮਹਾਰਾਜ ਦੀ ਕਲਾ ਅੱਜ ਵੀ ਵਰਤ ਰਹੀ ਹੈ ਤੇ ਇਹਨਾਂ ਗੁਰਦੁਆਰਾ ਸਾਹਿਬ ਜਾਂ ਇਹਨਾਂ ਸਥਾਨਾਂ ਦੇ ਦਰਸ਼ਨ ਕਰਕੇ ਅੱਜ ਵੀ ਸੰਗਤਾਂ ਲਾਹਾ ਲੈ ਰਹੀਆਂ ਨੇ। ਉਦਾਹਰਨ ਦੇ ਤੌਰ ਤੇ ਮੈਂ ਅੱਜ ਤੋਂ ਦਸ ਕੁ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀ ਜਿਹਦੇ 'ਚ ਮੈਂ Tarantaran Sahib ਦੇ ਇੱਕ ਗੁਰਦੁਆਰਾ ਸਾਹਿਬ ਗੁਰਦੁਆਰਾ ਸਿੱਧਸਰ ਸਾਈਂ ਜੀ ਦੀ ਗੱਲ ਕੀਤੀ ਸੀ ਤੇ ਦੱਸਿਆ ਸੀ ਕਿ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ ਤੇ ਕਿਵੇਂ ਗੁਰੂ ਅਰਜਨ ਪਾਤਸ਼ਾਹ ਨੇ ਸਾਡੇ ਤਰਸ ਕਰਕੇ ਉਸ ਗੁਰਦੁਆਰਾ ਸਾਹਿਬ ਵਿਖੇ ਬਖਸ਼ਿਸ਼ ਕੀਤੀ ਕਿ ਜੋ ਵੀ ਚਮੜੀ ਦਾ ਰੋਗੀ ਉਸ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਇਸ਼ਨਾਨ ਕਰੂਗਾ ਉਹਦੇ ਚਮੜੀ ਦੇ ਰੋਗ ਠੀਕ ਹੋਣਗੇ। ਆਪ ਸਭ ਸੰਗਤਾਂ ਨੇ ਉਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ ਮੈਨੂੰ ਉਸ ਵੀਡੀਓ ਤੋਂ। ਤੇ ਜਿਨ੍ਹਾਂ ਨੇ ਅਜੇ ਵੀ ਉਹ ਵੀਡੀਓ ਨਹੀਂ ਦੇਖੀ, ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਉਹ ਵੀਡੀਓ ਦੇਖ ਸਕਦੇ ਜੇ, ਜਾਂ ਫਿਰ ਉੱਪਰ ਆਈ ਬਟਨ ਦੇ ਵਿੱਚ ਤੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇਸ ਵੀਡੀਓ ਦਾ ਲਿੰਕ ਦੇ ਦੂੰਗਾ, ਤੁਸੀਂ ਉਹਦੇ ਤੇ ਕਲਿੱਕ ਕਰਕੇ ਵੀ ਪੂਰੀ ਵੀਡੀਓ ਦੇਖ ਸਕਦੇ ਜੇ। ਤੇ ਇੱਕ ਬੇਨਤੀ ਉਹਨਾਂ ਵੀਰ ਭਰਾਵਾਂ ਨੂੰ ਜੋ ਕਹਿੰਦੇ ਨੇ ਕਿ ਮੈਂ ਅਜਿਹੀਆਂ ਵੀਡੀਓ ਬਣਾ ਕੇ ਸਿੱਖੀ ਦੇ ਨਾਮ ਦੇ ਉੱਪਰ ਪਖੰਡ ਫੈਲਾ ਰਿਹਾ, ਸੋ ਬੇਨਤੀ ਆ ਕਿ ਜਿਸ ਗੁਰਦੁਆਰਾ ਸਾਹਿਬ ਦਾ ਮੈਂ ਨਾਮ ਲਿਆ ਜਾਂ ਫਿਰ ਜਿਨ੍ਹਾਂ ਦਾ ਨਾਮ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਤੇ ਚਲਾਵਾਂਗੇ, ਤੁਸੀਂ ਇੱਕ ਵਾਰ ਉਹਨਾਂ ਗੁਰਦੁਆਰਾ ਸਾਹਿਬ ਦੀ ਵਿਜ਼ਿਟ ਜ਼ਰੂਰ ਕਰੋ ਤੇ ਉੱਥੇ ਜਾ ਕੇ ਲਿਖਿਆ ਹੋਇਆ ਇਤਿਹਾਸ ਪੜ੍ਹੋ ਜਾਂ ਇਲਾਕੇ ਦੀਆਂ ਸੰਗਤਾਂ ਨੂੰ ਮਿਲੋ, ਜੋ ਉੱਥੋਂ ਦੇ ਮੁੱਖ ਪ੍ਰਬੰਧਕ ਨੇ ਉਹਨਾਂ ਨੂੰ ਮਿਲੋ। ਉਹ ਖੁਦ ਤੁਹਾਨੂੰ ਦੱਸਣਗੇ ਕਿ ਹਾਂ ਵਾਕਈ ਗੁਰੂ ਸਾਹਿਬ ਨੇ ਇੱਥੇ ਬਖਸ਼ਿਸ਼ ਕੀਤੀ ਏ ਤੇ ਉਹਨਾਂ ਦੀ ਬਖਸ਼ਿਸ਼ਾਂ ਦੀ ਕਲਾ ਅੱਜ ਵੀ ਵਰਤ ਰਹੀ ਏ। ਹੁਣ ਜਦੋਂ ਤੁਸੀਂ ਇਹਨਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਓਗੇ ਤੇ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਤੁਹਾਨੂੰ ਇੱਕ ਅੱਧਾ ਪ੍ਰੇਮੀ ਉੱਥੇ ਅਜਿਹਾ ਵੀ ਮਿਲ ਜਾਊਗਾ ਜਿਹੜਾ ਉਸ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਇਸ਼ਨਾਨ ਕਰਕੇ ਠੀਕ ਹੋਇਆ ਹੋਊਗਾ। ਇਸ ਲਈ ਬਿਨਾਂ ਜਾਂਚ ਪੜਤਾਲ ਕੀਤਿਆਂ, ਬਿਨਾਂ ਇਤਿਹਾਸ ਪੜ੍ਹਿਆਂ, ਬਿਨਾਂ ਵਿਚਾਰਿਆਂ ਕਿਸੇ ਵੀ ਤਰ੍ਹਾਂ ਦਾ ਕੋਈ ਕਮੈਂਟ ਨਾ ਕਰਿਆ ਕਰੋ, ਕਿਉਂਕਿ ਸੰਗਤ ਦੀ ਬਹੁਤ ਸਾਰੀ ਸ਼ਰਧਾ ਜੁੜੀ ਹੁੰਦੀ ਆ। ਤੇ ਮੈਂ ਜਦੋਂ ਵੀ ਕੋਈ ਵੀਡੀਓ ਬਣਾਉਂਦਾ ਆ, ਮੈਂ ਐਵੇਂ ਨਹੀਂ ਬਣਾ ਦਿੰਦਾ, ਮੈਂ ਬਹੁਤ ਡੂੰਘੀ ਰਿਸਰਚ ਕਰਕੇ ਫਿਰ ਹੀ ਵੀਡੀਓ ਬਣਾਉਂਦਾ ਆ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਨਵੇਂ ਸ਼ਹਿਰ ਤੋਂ ਨੇੜੇ ਪੈਂਦੇ ਬੰਗੇ ਦੇ ਇੱਕ ਇਲਾਕੇ ਦੀ, ਇੱਕ ਪਿੰਡ ਦੀ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਰੁਕੇ ਸਨ ਤੇ ਉੱਥੇ ਹੀ ਉਹਨਾਂ ਨੇ ਨਨੂਆ ਪਰਿਵਾਰ ਨੂੰ ਇੱਕ ਬਖਸ਼ਿਸ਼ ਕੀਤੀ ਸੀ ਕਿ ਜਦੋਂ ਵੀ ਕਿਸੇ ਦੇ ਕੋਈ ਜੋੜਾਂ ਦਾ ਦਰਦ ਹੋਊਗਾ, ਸਰੀਰ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਦਰਦ ਹੋਊਗਾ, ਤਾਂ ਤੁਸੀਂ ਉਹਨਾਂ ਦਾ ਦਰਦ ਦਾਤਰੀ ਛੁਹਾ ਕੇ ਠੀਕ ਕਰ ਸਕਦੇ ਹੋ। ਹੁਣ ਇਹਦੇ ਪਿੱਛੇ ਦਾ ਪੂਰਾ ਇਤਿਹਾਸ ਕੀ ਆ ਤੇ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਉਹਨਾਂ ਨੂੰ ਕਿਵੇਂ ਕੀਤੀ, ਇਹਦੇ ਬਾਰੇ ਗੱਲ ਕਰਦੇ ਹਾਂ। ਸਮਾਂ ਹੈ ਸੋਲਾਂ ਸੌ ਇਕਾਨਵੇਂ ਦਾ ਤੇ ਮਹੀਨਾ ਹਾੜ ਦਾ, ਜਦੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ ਤੇ ਆਏ ਸਨ। ਹਾੜ ਦਾ ਮਹੀਨਾ ਹੋਣ ਕਰਕੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਗੁਰੂ ਸਾਹਿਬ ਇਸ ਸਥਾਨ ਤੇ ਆ ਕੇ ਰੁਕਦੇ ਨੇ ਕਿਉਂਕਿ ਇੱਥੇ ਬਹੁਤ ਸੰਘਣੇ ਰੁੱਖ ਸਨ ਤੇ ਗੁਰੂ ਸਾਹਿਬ ਇੱਕ ਪਿੱਪਲ ਦੇ ਰੁੱਖ ਥੱਲੇ ਆ ਕੇ ਬੈਠ ਕੇ ਆਰਾਮ ਕਰਦੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਿੰਘ ਹੁੰਦੇ ਨੇ। ਜਿਸ ਜਗ੍ਹਾ ਤੇ ਗੁਰੂ ਸਾਹਿਬ ਰੁਕੇ ਸਨ ਉਸ ਇਲਾਕੇ ਦਾ ਨਾਮ ਸੀ ਵਜੀਦਪੁਰ ਤੇ ਕੁਝ ਇਤਿਹਾਸਕ ਸਰੋਤਾਂ ਦੇ ਵਿੱਚ ਇਸ ਦਾ ਨਾਮ ਸਲੀਮਪੁਰ ਵੀ ਲਿਖਿਆ ਗਿਆ ਹੈ, ਪਰ ਅੱਜ ਇਹ ਇਲਾਕਾ ਬੰਗੇ ਦੇ ਨੇੜੇ ਹੈ ਤੇ ਇਸ ਦਾ ਨਾਮ ਹੈ GobindPur, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਉਣ ਤੋਂ ਬਾਅਦ ਉਹਨਾਂ ਦੇ ਨਾਮ ਉੱਪਰ ਹੀ ਇਸ ਇਲਾਕੇ ਦਾ ਨਾਮ GobindPur ਰੱਖਿਆ ਗਿਆ ਸੀ। ਹੁਣ ਹੁੰਦਾ ਕੀ ਆ ਕਿ ਜਦੋਂ ਗੁਰੂ ਸਾਹਿਬ ਪਿੱਪਲ ਦੇ ਰੁੱਖ ਥੱਲੇ ਬੈਠ ਕੇ ਆਪਣੇ ਸਿੰਘਾਂ ਦੇ ਨਾਲ ਆਰਾਮ ਕਰ ਰਹੇ ਹੁੰਦੇ ਆ ਤੇ ਇਸ ਇਲਾਕੇ ਦਾ ਇੱਕ ਬਜ਼ੁਰਗ ਜੋ ਨਨੂਆ ਬੰਸ ਦੇ ਨਾਲ ਸੰਬੰਧ ਰੱਖਦਾ ਸੀ ਆ ਕੇ ਗੁਰੂ ਸਾਹਿਬ ਦੀ ਸੇਵਾ ਕਰਦਾ ਹੈ। ਉਹ ਗੁਰੂ ਸਾਹਿਬ ਤੇ ਉਹਨਾਂ ਦੇ ਸਿੰਘਾਂ ਦੀ ਬਹੁਤ ਸੇਵਾ ਕਰਦਾ ਹੈ, ਉਹਨਾਂ ਨੂੰ ਜਲ ਪਾਣੀ ਛਕਾਉਂਦਾ ਆ। ਗੁਰੂ ਸਾਹਿਬ ਉਸ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੁੰਦੇ ਨੇ ਤੇ ਕਹਿੰਦੇ ਨੇ ਕਿ ਮੰਗੋ ਜੇ ਕੁਝ ਮੰਗਣਾ ਚਾਹੁੰਦੇ ਹੋ ਤਾਂ। ਉਹ ਬਜ਼ੁਰਗ ਗੁਰੂ ਸਾਹਿਬ ਨੂੰ ਕਹਿਣ ਲੱਗਾ ਕਿ ਮਹਾਰਾਜ, ਜੇਕਰ ਤਰੁੱਠੇ ਹੋ ਤਾਂ ਇੱਕ ਕਿਰਪਾ ਕਰੋ, ਮੈਂ ਜੋੜਾਂ ਦੇ ਦਰਦ ਤੋਂ ਬਹੁਤ ਪਰੇਸ਼ਾਨ ਆ, ਮੇਰਾ ਸਰੀਰ ਪੂਰੀ ਤਰ੍ਹਾਂ ਆਕੜਿਆ ਪਿਆ ਹੈ, ਆਪ ਜੀ ਮਿਹਰ ਕਰੋ, ਮੇਰਾ ਦਰਦ ਹੀ ਠੀਕ ਕਰ ਦਿਓ। ਤਾਂ ਗੁਰੂ ਸਾਹਿਬ ਨੇ ਕੋਲ ਹੀ ਪਈ ਇੱਕ ਪੱਠੇ ਵੱਢਣ ਵਾਲੀ ਦਾਤੀ ਉਸਦੇ ਸਰੀਰ ਦੇ ਨਾਲ ਛੁਹਾਈ ਤੇ ਉਸਦੇ ਜੋੜਾਂ ਦਰਦ ਨੂੰ ਬਿਲਕੁਲ ਠੀਕ ਕਰ ਦਿੱਤਾ ਤੇ ਇਸ ਦੇ ਨਾਲ ਹੀ ਬਚਨ ਕੀਤੇ ਕਿ ਅੱਜ ਤੋਂ ਬਾਅਦ ਨਨੂਆ ਬੰਸ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਜੀ ਕਿਸੇ ਦਾ ਵੀ ਦਰਦ, ਜੋ ਸਰੀਰ ਦਾ ਦਰਦ ਹੋਵੇ ਜਾਂ ਜੋੜਾਂ ਦਰਦ ਹੋਵੇ, ਉਹ ਦਾਤੀ ਛੁਹਾ ਕੇ ਠੀਕ ਕਰ ਸਕਦਾ ਆ। ਗੁਰੂ ਸਾਹਿਬ ਦੇ ਬਚਨ ਅਟਲ ਨੇ। ਗੁਰੂ ਸਾਹਿਬ ਵੱਲੋਂ ਨਨੂਆ ਬੰਸ ਨੂੰ ਕੀਤੀ ਗਈ ਇਹ ਬਖਸ਼ਿਸ਼ ਦੀ ਕਲਾ ਅੱਜ ਵੀ ਵਰਤ ਰਹੀ ਆ ਤੇ ਬਹੁਤ ਸਾਰੀਆਂ ਸੰਗਤਾਂ ਅੱਜ ਵੀ ਨਵੇਂ ਸ਼ਹਿਰ ਦੇ ਬੰਗੇ ਪਿੰਡ ਤੋਂ ਨੇੜੇ ਹੀ GobindPur ਆਉਂਦੀਆਂ ਨੇ ਤੇ ਇਹਨਾਂ ਦੇ ਪਰਿਵਾਰ ਵਿੱਚ ਜੋ ਭਾਈ ਜੋਗਾ ਸਿੰਘ ਨੇ ਉਸ ਬਜ਼ੁਰਗ ਦੇ ਅੰਸ਼ ਬੰਸ ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਲ ਪਾਣੀ ਦੇ ਨਾਲ ਸੇਵਾ ਕੀਤੀ ਸੀ, ਉਹ ਅੱਜ ਵੀ ਦਾਤੀ ਛੁਹਾ ਕੇ ਸੰਗਤਾਂ ਦੇ ਜੋੜਾਂ ਦਾ ਦਰਦ ਜਾਂ ਸਰੀਰ ਦਾ ਕਿਸੇ ਵੀ ਤਰ੍ਹਾਂ ਦਰਦ ਜਿਹੜਾ ਹੈ ਉਹ ਠੀਕ ਕਰਦੇ ਨੇ। ਜਿਸ ਜਗ੍ਹਾ ਤੇ ਗੁਰੂ ਸਾਹਿਬ ਬਿਰਾਜੇ ਸਨ, ਅੱਜ ਉਸ ਪਿੰਡ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ ਇੱਕ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਜੇਕਰ ਤੁਸੀਂ ਵੀ ਜਾਂ ਤੁਹਾਡੀ ਜਾਣ ਪਛਾਣ ਦੇ ਵਿੱਚ ਤੁਹਾਡੇ ਨੇੜੇ ਤੇੜੇ ਕੋਈ ਵੀ ਇਸ ਬਿਮਾਰੀ ਦੇ ਨਾਲ ਜੂਝ ਰਿਹਾ ਹੈ, ਜਿਹਨੂੰ ਇਹ ਤਕਲੀਫ ਹੈ, ਤਾਂ ਉਹਨਾਂ ਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਸ਼ਨੀਵਾਰ ਸਵੇਰੇ ਅਤੇ ਸ਼ਾਮੀ ਤੇ ਐਤਵਾਰ ਨੂੰ ਸਵੇਰ ਦੇ ਸਮੇਂ ਭਾਈ ਜੋਗਾ ਸਿੰਘ ਜੀ ਵੱਲੋਂ ਸੰਗਤ ਨੂੰ ਦਾਤੀ ਛੁਹਾ ਕੇ ਉਹਨਾਂ ਦਾ ਦਰਦ ਆ ਉਹ ਠੀਕ ਕੀਤਾ ਜਾਂਦਾ ਆ। ਹੁਣ ਗੱਲ ਕਰਦੇ ਆ ਆਪਾਂ ਅਗਲੇ ਗੁਰਦੁਆਰਾ ਸਾਹਿਬ ਦੀ, ਉਹ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਸਦਕਾ ਗੂੰਗੇ ਬੱਚੇ ਵੀ ਬੋਲਣ ਲੱਗ ਜਾਂਦੇ ਨੇ। ਸਮਾਂ ਸਤਾਰਾਂ ਸੌ ਛੇ ਦਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਤੋਂ ਬਾਅਦ ਮਾਲਵੇ ਦੀਆਂ ਸੰਗਤਾਂ ਨੂੰ ਤਾਰਦੇ ਹੋਏ ਪਿੰਡ ਭਗਤੇ ਭਾਈ ਕੇ ਪਹੁੰਚਦੇ ਨੇ ਤੇ ਇਸ ਦੇ ਨਾਲ ਹੀ ਇੱਕ ਪਿੰਡ ਸੀਗਾ ਕੋਠਾ ਪ੍ਰਿਥੀ ਚੰਦ ਕਾ। ਹੁਣ ਇਸ ਪਿੰਡ ਨੂੰ ਕੋਠਾ ਪ੍ਰਿਥੀ ਚੰਦ ਕਾ ਕਿਉਂ ਕਹਿੰਦੇ ਆ, ਪਹਿਲਾਂ ਇਹਦੇ ਬਾਰੇ ਜਾਣ ਲੈਂਦੇ ਆ। ਪ੍ਰਿਥੀ ਚੰਦ ਬਾਰੇ ਆਪਾਂ ਸਾਰੇ ਜਾਣਦੇ ਆ। ਪ੍ਰਿਥੀ ਚੰਦ ਨੇ ਜਗੀਰਾਂ ਖਰੀਦ ਕੇ ਇਸ ਜਗ੍ਹਾ ਨੂੰ ਖਰੀਦਿਆ ਸੀ ਤੇ ਉਸਨੇ ਇੱਥੇ ਇੱਕ ਪਿੰਡ ਵਸਾਇਆ ਸੀ ਤੇ ਆਪਣੇ ਨਾਂ ਦੇ ਨਾਲ ਹੀ ਉਸਨੇ ਇਸ ਪਿੰਡ ਦਾ ਨਾਮ ਰੱਖਿਆ ਸੀ ਕੋਠਾ ਪ੍ਰਿਥੀ ਚੰਦ ਦਾ। ਕਿਤੇ ਕਿਤੇ ਇਸ ਪਿੰਡ ਦਾ ਨਾਮ ਕੋਠਾ ਸੋਢੀਆਂ ਦਾ ਵੀ ਲਿਖਿਆ ਮਿਲਦਾ ਹੈ। ਹੁਣ ਹੁੰਦਾ ਕੀ ਆ ਕਿ ਜਦੋਂ ਗੁਰੂ ਸਾਹਿਬ ਆਪਣੇ ਘੋੜੇ ਤੇ ਸਵਾਰ ਆਪਣੇ ਸਿੰਘਾਂ ਦੇ ਨਾਲ ਇਸ ਜਗ੍ਹਾ ਤੇ ਪਹੁੰਚਦੇ ਨੇ ਤਾਂ ਕੀ ਹੁੰਦਾ ਕਿ ਪਿੰਡ ਵਾਲੇ ਇਸ ਜਗ੍ਹਾ ਦੇ ਉੱਪਰ ਗਾਵਾਂ ਮੱਝਾਂ ਚਾਰ ਰਹੇ ਹੁੰਦੇ ਆ। ਹੁਣ ਉਹਨਾਂ ਦਿਨਾਂ 'ਚ ਕੀ ਹੁੰਦਾ ਸੀ ਕਿ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਆ, ਡਾਕੂ ਆ, ਲੁਟੇਰੇ ਆ, ਉਹ ਪੈਂਦੇ ਸਨ ਤੇ ਉਹ ਆ ਕੇ ਪਿੰਡ ਦੀਆਂ ਮੱਝਾਂ ਗਾਵਾਂ ਖੋਹ ਕੇ ਲੈ ਜਾਂਦੇ ਸੀ ਜਾਂ ਪਿੰਡ ਵਾਲਿਆਂ ਨੂੰ ਲੁੱਟ ਕੇ ਲੈ ਜਾਂਦੇ ਸੀ। ਹੁਣ ਜਦੋਂ ਪਿੰਡ ਵਾਲੇ ਜਿਹੜੇ ਉੱਥੇ ਮੱਝਾਂ ਗਾਵਾਂ ਚਾਰ ਰਹੇ ਆ, ਉਹ ਗੁਰੂ ਸਾਹਿਬ ਨੂੰ ਆਪਣੇ ਸਿੰਘਾਂ ਦੇ ਨਾਲ ਆਉਂਦਿਆਂ ਦੇਖਦੇ ਆ ਤਾਂ ਉਹ ਵੀ ਡਰ ਜਾਂਦੇ ਨੇ। ਉਹ ਸਮਝਦੇ ਨੇ ਕਿ ਸ਼ਾਇਦ ਕੋਈ ਡਾਕੂ ਚੋਰ ਲੁਟੇਰੇ ਆ ਗਏ ਨੇ ਤੇ ਉਹ ਸਾਰੇ ਪਿੰਡ ਵਾਲੇ ਉੱਥੋਂ ਭੱਜ ਜਾਂਦੇ ਨੇ ਆਪਣੀਆਂ ਮੱਝਾਂ ਗਾਵਾਂ ਛੱਡ ਕੇ। ਪਰ ਇੱਕ ਗੂੰਗਾ ਬੱਚਾ ਹੁੰਦਾ ਆ ਜਿਹੜਾ ਉੱਥੇ ਖੜਾ ਰਹਿੰਦਾ ਆ, ਉਹ ਭੱਜਦਾ ਨਹੀਂ ਆ। ਹੁਣ ਇਹ ਨਹੀਂ ਆ ਕਿ ਗੂੰਗੇ ਬੱਚੇ ਨੂੰ ਡਰ ਨਹੀਂ ਲੱਗਦਾ, ਡਰ ਤੇ ਉਹਨੂੰ ਵੀ ਲੱਗਦਾ, ਪਰ ਉਹੀ ਇਹਨੇ ਕਹਿੰਦੇ ਕਿ ਜਦੋਂ ਮਹਾਰਾਜ ਨੇ ਕੋਈ ਕਲਾ ਵਰਤਾਉਣੀ ਹੋਵੇ, ਉਹ ਗੂੰਗਾ ਬੱਚਾ ਉੱਥੇ ਹੀ ਖੜਾ ਰਹਿੰਦਾ ਆ। ਗੁਰੂ ਸਾਹਿਬ ਉਹਦੇ ਕੋਲ ਆਉਂਦੇ ਆ ਤਾਂ ਉਹਨੂੰ ਪੁੱਛਦੇ ਆ ਕਿ ਇਹ ਜਗ੍ਹਾ ਕਿਹੜੀ ਆ, ਪਰ ਉਹ ਗੂੰਗਾ ਬੱਚਾ ਬੋਲਣ 'ਚ ਅਸਮਰੱਥ ਹੁੰਦਾ ਆ। ਗੁਰੂ ਸਾਹਿਬ ਉਸ ਨੂੰ ਫਿਰ ਪੁੱਛਦੇ ਨੇ ਕਿ ਇਹ ਜਗ੍ਹਾ ਕਿਹੜੀ ਆ, ਤਾਂ ਬੱਚਾ ਇਸ਼ਾਰੇ ਕਰਕੇ ਹੱਥਾਂ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਤਾਂ ਕਰਦਾ ਆ, ਪਰ ਸਮਝਾ ਨਹੀਂ ਪਾਉਂਦਾ। ਉਸ ਤੋਂ ਬਾਅਦ ਗੁਰੂ ਸਾਹਿਬ ਆਪਣਾ ਮਿਹਰਾਂ ਭਰਿਆ ਹੱਥ ਉਸ ਗੂੰਗੇ ਬੱਚੇ ਦੇ ਸਿਰ ਤੇ ਰੱਖਦੇ ਨੇ ਤਾਂ ਉਹ ਗੂੰਗਾ ਬੱਚਾ ਜਿਹੜਾ ਆ ਬੋਲ ਪੈਂਦਾ ਆ ਤੇ ਫਿਰ ਬੋਲ ਕੇ ਦੱਸਦਾ ਗੁਰੂ ਸਾਹਿਬ ਨੂੰ ਕਿ ਇਹਨੂੰ ਕੋਠਾ ਸੋਢੀਆਂ ਦਾ ਜਾਂ ਕੋਠਾ ਪ੍ਰਿਥੀ ਚੰਦ ਕਾ ਕਹਿੰਦੇ ਆ। ਗੁਰੂ ਸਾਹਿਬ ਉਸ ਬੱਚੇ ਦਾ ਜਵਾਬ ਸੁਣ ਕੇ ਕਹਿੰਦੇ ਨੇ ਕਿ ਨਹੀਂ, ਅੱਜ ਤੋਂ ਇਹ ਕੋਠਾ ਪ੍ਰਿਥੀ ਚੰਦ ਕਾ ਨਹੀਂ, ਕੋਠਾ ਗੁਰੂ ਕਾ ਹੋਵੇਗਾ। ਉਹ ਬੱਚਾ ਖੁਸ਼ੀ-ਖੁਸ਼ੀ ਪਿੰਡ ਵੱਲ ਨੂੰ ਭੱਜਦਾ ਆ ਤੇ ਜਾ ਕੇ ਪਿੰਡ ਵਾਲਿਆਂ ਨੂੰ ਉੱਚੀ-ਉੱਚੀ ਬੋਲ ਕੇ ਦੱਸਦਾ ਆ ਕਿ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਆਏ ਨੇ ਤੇ ਉਹਨਾਂ ਦੀ ਬਖਸ਼ਿਸ਼ਾਂ ਸਦਕਾ, ਉਹਨਾਂ ਦੀ ਮਿਹਰ ਰਹਿਮਤ ਸਦਕਾ ਮੇਰੀ ਜ਼ੁਬਾਨ ਵਾਪਸ ਆ ਗਈ ਹੈ, ਮੈਂ ਬੋਲਣ ਲੱਗ ਗਿਆ। ਜਾਓ ਤੁਸੀਂ ਵੀ ਜਾਓ, ਗੁਰੂ ਸਾਹਿਬ ਦੇ ਦਰਸ਼ਨ ਕਰੋ ਤੇ ਲਾਹੇ ਪ੍ਰਾਪਤ ਕਰੋ। ਫਿਰ ਉਹ ਪਿੰਡ ਵਾਲੇ ਸੰਗਤ ਰੂਪ ਦੇ ਵਿੱਚ ਗੁਰੂ ਸਾਹਿਬ ਦੇ ਕੋਲ ਪਹੁੰਚਦੇ ਨੇ, ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਨੇ, ਲਾਹਾ ਪ੍ਰਾਪਤ ਕਰਦੀਆਂ ਨੇ ਉਹਨਾਂ ਦੀ ਸੰਗਤ ਦਾ। ਬੇਸ਼ੱਕ ਗੁਰੂ ਸਾਹਿਬ ਇੱਥੇ ਬਹੁਤ ਥੋੜ੍ਹਾ ਸਮਾਂ ਰੁਕੇ ਸਨ, ਪਰ ਅੱਜ ਇਸ ਜਗ੍ਹਾ ਦੇ ਉੱਪਰ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਦੀ ਕਲਾ ਅੱਜ ਵੀ ਵਰਤ ਰਹੀ ਆ। ਅੱਜ ਵੀ ਜਿਨ੍ਹਾਂ ਬੱਚਿਆਂ ਨੂੰ ਬੋਲਣ ਵਿੱਚ ਦਿੱਕਤ ਆਉਂਦੀ ਆ, ਜੋ ਹਕਲਾਉਂਦੇ ਨੇ ਜਾਂ ਤੋਤਲਾ ਬੋਲਦੇ ਨੇ, ਥੱਥਾ ਬੋਲਦੇ ਨੇ ਜਾਂ ਫਿਰ ਬੋਲ ਹੀ ਨਹੀਂ ਸਕਦੇ, ਉਹ ਇਸ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਇਸ਼ਨਾਨ ਕਰਦੇ ਨੇ ਤੇ ਉਹਨਾਂ ਦੀ ਜ਼ੁਬਾਨ ਜਿਹੜੀ ਆ ਸਾਫ਼ ਹੋ ਜਾਂਦੀ ਆ ਜਾਂ ਉਹਨਾਂ ਦੀ ਆਵਾਜ਼ ਜਿਹੜੀ ਆ ਆ ਜਾਂਦੀ ਆ। ਇੱਕ ਵਾਰ ਫਿਰ ਤੋਂ ਬੇਨਤੀ ਆ ਕਿ ਜੇਕਰ ਤੁਸੀਂ ਜਾਂ ਤੁਹਾਡੇ ਨੇੜੇ ਤੇੜੇ ਕੋਈ ਵੀ ਤੁਹਾਡੀ ਜਾਣ ਪਛਾਣ ਦਾ ਤੁਹਾਡਾ ਕੋਈ ਰਿਸ਼ਤੇਦਾਰ ਇਸ ਬਿਮਾਰੀ ਦਾ ਸ਼ਿਕਾਰ ਹੈ, ਇਸ ਬਿਮਾਰੀ ਨਾਲ ਜੂਝ ਰਿਹਾ, ਤਾਂ ਉਸ ਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਜੋ ਉਹ ਵੀ ਇਸ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਕੇ ਗੁਰੂ ਜੀ ਦੀਆਂ ਬਖਸ਼ਿਸ਼ਾਂ ਦਾ ਲਾਹਾ ਲੈ ਸਕਣ। ਤੇ ਹੁਣ ਗੱਲ ਕਰਦੇ ਹਾਂ ਆਪਾਂ ਅਗਲੇ ਗੁਰਦੁਆਰਾ ਸਾਹਿਬ ਦੀ।
ਇੱਕ ਮਿੰਟ ਬਾਜਵਾ ਸਾਹਿਬ, ਸੌਰੀ ਤੁਹਾਨੂੰ ਰੋਕਿਆ। ਆਪਾਂ ਇਹ ਗੁਰਦੁਆਰਾ ਸਾਹਿਬ ਦੀ ਅਗਲੀ ਵੀਡੀਓ 'ਤੇ ਗੱਲ ਕਰਨੀ ਹੈ।
ਸੋ ਆਪਣੀ ਜਿਹੜੀ ਟੈਕਨੀਕਲ ਟੀਮ ਆ, ਉਹਨਾਂ ਦਾ ਕਹਿਣਾ ਆ ਕਿ ਆਪਾਂ ਜਿਹੜੀਆਂ ਵੀਡੀਓਜ਼ ਬਣਾਉਂਦੇ ਆ ਨਾ, ਸੰਗਤ ਵੱਲੋਂ, ਤੁਹਾਡੇ ਵੱਲੋਂ ਉਹ ਵੀਡੀਓ ਨੂੰ ਪੂਰਾ ਨਹੀਂ ਦੇਖਿਆ ਜਾਂਦਾ। ਸਾਡੀ ਜਿਹੜੀ YouTube ਦੀ ਐਵਰੇਜ ਟਾਈਮ ਡਿਊਰੇਸ਼ਨ ਆ ਉਹ ਬਹੁਤ ਥੋੜ੍ਹੀ ਹੁੰਦੀ ਆ ਤੇ ਇਹ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ ਨਾ, ਇਹ ਬਹੁਤ ਇਨਫੋਰਮੇਟਿਵ ਆ, ਕਿਉਂਕਿ ਇਹ ਵੀਡੀਓ ਉਹਨਾਂ ਗੁਰਦੁਆਰਾ ਸਾਹਿਬ ਦੇ ਉੱਪਰ ਆ ਜਿਨ੍ਹਾਂ ਦੇ ਉੱਪਰ ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਕੀਤੀ ਗਈ ਆ, ਜਿਨ੍ਹਾਂ ਦਾ ਲਾਹਾ ਸੰਗਤ ਨੂੰ ਅੱਜ ਦੇ ਸਮੇਂ 'ਚ ਲੈਣਾ ਚਾਹੀਦਾ ਆ। ਪਰ ਟੈਕਨੀਕਲ ਟੀਮ ਦਾ ਕਹਿਣਾ ਆ ਕਿ ਸੰਗਤ ਜਿਹੜੀ ਆ ਲਾਸਟ ਤੱਕ ਵੀਡੀਓ ਦੇਖਦੀ ਨਹੀਂ ਆ, ਜਿਹਦੇ ਕਰਕੇ ਇਹ ਜਿਹੜੇ ਇਨਫੋ ਆ ਬਹੁਤ ਥੋੜ੍ਹੀ ਸੰਗਤ ਤੱਕ ਪਹੁੰਚਦੀ ਆ।
ਤੇ ਖਾਸ ਕਰਕੇ ਉਹਨਾਂ ਤੱਕ ਪਹੁੰਚ ਹੀ ਨਹੀਂ ਪਾਉਂਦੀ ਜਿਨ੍ਹਾਂ ਨੂੰ ਅੱਜ ਇਹਨਾਂ ਸਥਾਨਾਂ ਤੇ ਜਾਣ ਦੀ ਜ਼ਰੂਰਤ ਆ। ਇਸ ਲਈ ਆਪਾਂ ਇਹ ਸਲਾਹ ਕੀਤੀ ਹੈ ਕਿ ਇਸ ਵੀਡੀਓ 'ਚ ਆਪਾਂ ਸਿਰਫ ਇਹਨਾਂ ਦੋ ਗੁਰਦੁਆਰਾ ਸਾਹਿਬ ਦੀ ਹੀ ਗੱਲ ਕਰਾਂਗੇ। ਬੇਨਤੀ ਹੈ ਤੁਸੀਂ ਵੀਡੀਓਜ਼ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ। ਇਹਦੇ ਨਾਲ ਕੀ ਹੁੰਦਾ ਆ ਕਿ YouTube ਨੂੰ ਵੀ ਪਤਾ ਲੱਗਦਾ ਆ ਕਿ ਤੁਹਾਡੀ ਜਿਹੜੀ ਵੀਡੀਓ ਆ ਸੰਗਤ ਪੂਰੀ ਦੇਖ ਰਹੀ ਆ, ਫਿਰ YouTube ਵੀ ਆਪਣੇ ਆਪ ਉਸ ਵੀਡੀਓ ਨੂੰ ਪ੍ਰਮੋਟ ਕਰਦਾ ਆ ਤੇ ਉਹ ਜਿਹੜੀ ਵੀਡੀਓ ਆ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦੀ ਆ। ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਜਿਨ੍ਹਾਂ ਨੂੰ ਇਹਨਾਂ ਗੁਰਦੁਆਰਾ ਸਾਹਿਬ ਜਾਣ ਦੀ ਜ਼ਰੂਰਤ ਆ, ਜਿਨ੍ਹਾਂ ਵਾਸਤੇ ਇਹ ਵੀਡੀਓ ਲਾਹੇਵੰਦ ਹੋ ਸਕਦੀ ਆ, ਉਹਨਾਂ ਤੱਕ ਵੀ ਵੀਡੀਓ ਪਹੁੰਚ ਜਾਂਦੀ ਆ। ਕਿਉਂਕਿ ਸਾਡੀ ਬਹੁਤ ਸਾਰੀ ਆਡੀਅੰਸ ਇੱਦਾਂ ਦੀ ਆ ਜੋ ਵੀਡੀਓ ਲਾਈਕ ਵੀ ਨਹੀਂ ਕਰਦੀ, ਸ਼ੇਅਰ ਵੀ ਨਹੀਂ ਕਰਦੀ। ਸੋ ਜੇ ਤੁਸੀਂ ਲਾਈਕ ਸ਼ੇਅਰ ਵੀ ਨਹੀਂ ਕਰ ਸਕਦੇ, ਐਟਲੀਸਟ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਉਹਦੇ ਨਾਲ ਆਪਣੇ ਆਪ ਹੀ ਵੀਡੀਓ ਜਿਹੜੀ ਆ YouTube ਵੱਲੋਂ ਪ੍ਰਮੋਟ ਕਰ ਦਿੱਤੀ ਜਾਂਦੀ ਆ ਤੇ ਵੀਡੀਓ ਸ਼ੇਅਰ ਹੋ ਜਾਂਦੀ ਆ। ਸੋ ਫਿਰ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਰੋਕਦੇ ਆ ਤੇ ਜਿਹੜੇ ਗੁਰਦੁਆਰਾ ਸਾਹਿਬ ਦੀ ਗੱਲ ਕਰਨ ਵਾਲੀ ਰਹਿ ਗਈ ਆ, ਉਹਨਾਂ ਗੁਰਦੁਆਰਾ ਸਾਹਿਬ ਦੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਜਿਵੇਂ ਕਿ ਮੈਂ ਪਹਿਲੀ ਵੀਡੀਓ 'ਚ ਕਿਹਾ ਕਿ ਇੱਕ ਸੀਰੀਜ਼ ਹੀ ਬਣਾ ਲਾਂਗੇ ਪ੍ਰੋਪਰ, ਤੇ ਹੁਣ ਇਸੇ ਤਰ੍ਹਾਂ ਜਿਹੜੀਆਂ ਅਗਲੀ ਵੀਡੀਓਜ਼ ਹੋਣਗੀਆਂ ਇਸੇ ਸੀਰੀਜ਼ ਦੇ ਮੁਤਾਬਿਕ ਆਉਣਗੀਆਂ, ਜਿਨ੍ਹਾਂ ਵਿੱਚ ਆਪਾਂ ਅਜਿਹੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਗੱਲ ਕਰਾਂਗੇ। ਇਸ ਤੋਂ ਇਲਾਵਾ ਜੇਕਰ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਨੇੜੇ ਤੇੜੇ ਜਾਂ ਤੁਹਾਨੂੰ ਵੀ ਅਜਿਹੇ ਕਿਸੇ ਗੁਰਦੁਆਰਾ ਸਾਹਿਬ ਦਾ ਪਤਾ ਆ ਵੀ ਜਿੱਥੇ ਗੁਰੂ ਸਾਹਿਬ ਨੇ ਕੋਈ ਨਾ ਕੋਈ ਬਖਸ਼ਿਸ਼ ਕੀਤੀ ਆ ਜਿਹਦਾ ਲਾਹਾ ਸੰਗਤ ਲੈ ਸਕਦੀ ਆ, ਉਸ ਗੁਰਦੁਆਰਾ ਸਾਹਿਬ ਦਾ ਨਾਮ ਜਾਂ ਉੱਥੋਂ ਦੀ ਜਗ੍ਹਾ ਦਾ ਨਾਮ ਸਾਨੂੰ ਤੁਸੀਂ ਕਮੈਂਟਾਂ 'ਚ ਦੱਸ ਸਕਦੇ ਹੋ ਜਾਂ ਮੇਰੇ ਇੰਸਟਾਗ੍ਰਾਮ ਪੇਜ ਦੇ ਉੱਪਰ ਉਹਦੀ ਲੋਕੇਸ਼ਨ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਮੈਂ ਕੋਸ਼ਿਸ਼ ਕਰੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਰੈਫਰ ਕੀਤੇ ਗਏ ਗੁਰਦੁਆਰਾ ਸਾਹਿਬ ਦੇ ਉੱਪਰ ਹੀ ਵੀਡੀਓ ਬਣਾਵਾਂ। ਸੋ ਅੱਜ ਦੀ ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹਦੇ ਬਾਰੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਵੇਂ ਤੁਹਾਨੂੰ ਸਾਡੀ ਵੀਡੀਓ ਦਾ ਇੰਤਜ਼ਾਰ ਰਹਿੰਦਾ ਆ, ਉਵੇਂ ਹੀ ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਵਿੱਚ ਆਪਾਂ ਨਵੇਂ ਗੁਰਦੁਆਰਾ ਸਾਹਿਬ ਦੀ ਗੱਲ ਕਰਾਂਗੇ ਤੇ ਗੱਲ ਕਰਾਂਗੇ ਉੱਥੋਂ ਦੇ itihas ਦੀ ਤੇ ਉੱਥੇ ਗੁਰੂ ਸਾਹਿਬ ਨੇ ਕੀ ਕੌਤਕ ਵਰਤਾਇਆ, ਕੀ ਬਖਸ਼ਿਸ਼ ਕੀਤੀ ਗੁਰੂ ਸਾਹਿਬ ਨੇ ਤੇ ਸੰਗਤਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਕੀ ਲਾਹਾ ਹੋ ਸਕਦਾ ਆ ਜਾਂ ਸੰਗਤਾਂ ਉੱਥੇ ਦਰਸ਼ਨ ਇਸ਼ਨਾਨ ਕਰਕੇ ਕੀ ਲਾਹਾ ਲੈ ਰਹੀਆਂ ਨੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਰੋਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।